ਗਵਾਂਢੀ ਚੰਦਰਾ ਹੋਵੇ, ਉਹਨੇ ਤਾਂ ਫਿਰ ਕਲੇਸ਼ ਮੁੱਕਣ ਹੀ ਨਹੀਂ ਦੇਣਾ। ਜਾਂ ਸਾਂਝੀ ਕੰਧ ਦਾ ਕਲੇਸ਼, ਜਾਂ ਸਾਂਝੀ ਵੱਟ ਦਾ ਕਲੇਸ਼, ਜਾਂ ਰੂੜੀ ਦਾ ਕਲੇਸ਼, ਜਾਂ ਫਿਰ ਘਰੇ ਪੀ ਪੀ ਕੇ ਐਂ ਬਕੀ ਜਾਣਾ ਗੰਦ ਤੇ ਗੁਆਂਢੀਆਂ ਨੂੰ ਸੁਣਾਈ ਜਾਣਾ। ਤੇ ਜਾਂ ਕਈ ਬੁੜੀਆਂ ਦੀ ਆਦਤ ਹੁੰਦੀ ਆ ਵੀ ਉਹ ਪਸ਼ੂਆਂ ਵਿੱਚ ਦੀ ਗਾਲਾਂ ਕੱਢੀ ਜਾਣਗੀਆਂ ਗੁਆਂਢੀਆਂ ਨੂੰ। ਸੋ ਇਹ ਹੁੰਦੇ ਆ ਮਾੜੇ ਗੁਆਂਢੀ, ਇਹ ਨਾ ਹੀ ਟੱਕਰਨ ਕਿਸੇ ਨੂੰ। ਤੇ ਇੱਕ ਹੁੰਦੇ ਆ ਬਾਈ ਚੰਗੇ ਗੁਆਂਢੀ। ਆਹ ਮੇਰੇ ਤਾਏ ਦਾ ਮੁੰਡਾ, ਮੇਰਾ ਵੱਡਾ ਭਰਾ, ਇਹਨੇ ਬਾਈ ਨੇ ਕੋਠੀ ਦਾ ਕੰਮ ਸ਼ੁਰੂ ਕੀਤਾ, ਸਾਨੂੰ ਵੀ ਬਹੁਤ ਖੁਸ਼ੀ ਹੋਈ। ਤੇ ਸਾਂਝੇ ਥਾਂ ਤੇ ਆ ਬਾਈ ਨੇ ਜਿਹੜੀ ਸਾਂਝੀ ਕੰਧ ਕੱਢ ਲਈ, ਇੱਟਾਂ ਇਹਨੇ ਬਾਈ ਨੇ ਆਪ ਹੀ ਲਾਈਆਂ, ਹਜੇ ਆਪਾਂ ਕੋਈ ਹਿੱਸਾ ਨਹੀਂ ਦਿੱਤਾ ਵੀ ਚਲੋ ਜਦੋਂ ਕੁਛ ਪਾਉਣਾ ਹੋਇਆ ਉਦੋਂ ਹਿੱਸਾ ਦੇ ਦਿਆਂਗੇ। ਤੇ ਇਹ ਬਾਈ ਨਾ ਟੀਪ ਕਰਨ ਲੱਗਾ ਕੰਧ ਇੱਧਰੋਂ। ਮੈਂ ਉਹਨੂੰ ਆਖਿਆ, ਬਾਈ ਯਾਰ ਟੀਪ ਕਾਹਨੂੰ ਕਰਦਾ, ਵੀ ਭੈੜੀ ਲੱਗੂ, ਤੂੰ ਪਲਾਸਟਰ ਹੀ ਕਰ ਦੇ। ਆਂਹਦਾ ਬਾਈ ਪਲਾਸਟਰ ਕਰ ਦਿੰਨੇ ਆ। ਤੇ ਬਾਈ ਨੇ ਚਲੋ ਵੀ ਮਿਸਤਰੀ ਪਲਾਸਟਰ ਕਰਨ ਲਾ ਤੇ। ਇੱਕ ਹੁੰਦੇ ਆ ਬਾਈ ਖੱਚ ਬੰਦੇ, ਜਮਾਂ ਮਾੜੀ ਸੋਚ ਵਾਲੇ। ਉਹ ਝਾਕੀ ਜਾਣਗੇ ਵੀ ਹੁਣ ਗਵਾਂਢੀ ਨੇ ਪਾਈ ਆ ਕੋਠੀ, ਕੰਧ ਵੀ ਆਪਣੀ ਸਾਂਝੇ ਥਾਂ ਆ ਗਈ, ਜਿੱਦਾਂ ਕੰਪਲੀਟ ਹੋ ਗਿਆ ਨਾ ਕੋਠੀ ਦਾ ਕੰਮ, ਉਦੋਂ ਜਾਂ ਤਾਂ ਤੂੜੀ ਲਾਵਾਂਗੇ ਇਹਦੀ ਕੰਧ ਨਾਲ ਤੇ ਜਾਂ ਫਿਰ ਰੂੜੀ ਲਾਵਾਂਗੇ। ਇਹ ਸੋਚ ਹੁੰਦੀ ਆ ਉਹਨਾਂ ਦੀ ਵੀ ਆਪੇ ਸਲਾਬ ਚੜ੍ਹ ਚੜ੍ਹ ਕੇ ਸੀਮੈਂਟ ਡਿੱਗੂਗਾ। ਉਹ ਫਿਰ ਬਾਈ ਸਾਰੀ ਉਮਰ ਦਾ ਕੁੱਤ ਕਲੇਸ਼ ਪੈ ਜਾਂਦਾ। ਜਿਹੜਾ ਬੰਦਾ ਹੁਣ ਸਿਆਣਾ ਹੁੰਦਾ, ਉਹ ਇੱਕ ਅੱਧੀ ਵਾਰੀ ਆਂਹਦਾ ਵੀ ਬਾਈ ਯਾਰ ਰੂੜੀ ਚੱਕ ਲਾ, ਬਾਈ ਤੂੜੀ ਚੱਕ ਲਾ। ਚਲੋ ਅਗਲੇ ਦੀ ਸੋਚ ਹੁੰਦੀ ਆ, ਉਹ ਨਹੀਂ ਚੱਕਦਾ। ਜੇ ਫਿਰ ਬੰਦਾ ਸਿਆਣਾ ਲੜਦਾ, ਫਿਰ ਪੰਚਾਇਤੋਂ ਪੰਚਾਇਤੀ, ਠਾਣੋਂ ਠਾਣੀ, ਕਚਹਿਰੀਆਂ 'ਚ ਵੀ ਜਾ ਵੜਦੀ ਗੱਲ ਕਈ ਵਾਰੀ। ਤੇ ਪਰ ਸਿਆਣਾ ਬੰਦਾ ਆਂਹਦਾ ਵੀ ਯਾਰ ਛੱਡ ਪਰੇ, ਲੈਣਾ ਕੀ ਹੈ ਯਾਰ, ਜਿਹੜੀ ਸੋਚ ਹੈ ਇਹਦੀ ਇਹ ਨਹੀਂ ਬਦਲ ਸਕਦੀ। ਫਿਰ ਬਾਈ ਜਿਹੜੇ ਮਾੜੇ ਬੰਦੇ ਹੁੰਦੇ ਨਾ, ਜਾਂ ਤਾਂ ਉਹਨਾਂ ਦੀ ਔਲਾਦ ਮਾੜੀ ਨਿਕਲ ਜਾਂਦੀ ਆ, ਤੇ ਜਾਂ ਫਿਰ ਉਹ ਆਪ ਦੁੱਖ ਭੋਗੀ ਜਾਂਦੇ ਸਾਰੀ ਉਮਰ, ਕੋਈ ਬਿਮਾਰੀਆਂ ਹੀ ਇਹੋ ਜਿਹੀਆਂ ਲੱਗ ਜਾਂਦੀਆਂ। ਸੋ ਕਿਸੇ ਦਾ ਯਾਰ ਮਾੜਾ ਕਰਕੇ ਆਪਾਂ ਚੰਗੇ ਦੀ ਆਸ ਨਾ ਰੱਖੋ, ਕਿਉਂਕਿ ਰੱਬ ਵੇਂਹਦਾ। ਜੇ ਕਿਸੇ ਦਾ ਚੰਗਾ ਕਰਾਂਗੇ ਬਾਈ ਤਾਂ ਹੀ ਆਪਣਾ ਚੰਗਾ ਹੋਊਗਾ, ਜੇ ਕਿਸੇ ਦਾ ਮਾੜਾ ਕਰਾਂਗੇ, ਆਂਹਦੇ ਹੁੰਦੇ ਆ ਵੀ ਕਿਸੇ ਨੂੰ ਖੂਹ ਪੱਟਦੇ ਆ ਤੇ ਖਾਤਾ ਤਿਆਰ ਹੀ ਹੁੰਦਾ। ਸੋ ਇਸ ਗੱਲ ਆ ਵੀ ਲੇਖਾ ਤਾਂ ਬਾਈ ਦੇਣਾ ਹੀ ਪੈਣਾ ਹਨਾ, ਤੇ ਚੰਗੇ ਕੰਮ ਕਰੋ। ਫਿਰ ਇੱਕ ਤੁਸੀਂ ਹੋਰ ਚੀਜ਼ ਵੇਖਿਓ ਯਾਰ, ਜਿਹੜਾ ਮਾੜਾ ਬੰਦਾ ਹੋਊਗਾ ਨਾ ਤੇ ਇੱਕ ਹੋਊਗਾ ਚੰਗਾ, ਉਹ ਮਾੜੇ ਦੀ ਭੈਣ ਚੋ 10 ਬੰਦੇ ਹੋਰ ਵੀ ਹਮਾਇਤ ਭਰਨਗੇ। ਵੀ ਜੇ ਕਿਤੇ ਪੰਚਾਇਤ ਇਕੱਠੀ ਹੋ ਜੇ ਨਾ, ਤੇ ਇੱਕ ਪਾਸੇ ਮਾੜਾ ਬੰਦਾ ਬੈਠਾ ਹੋਵੇ ਤੇ ਇੱਕ ਪਾਸੇ ਚੰਗਾ, ਤੇ ਚੰਗੇ ਮਗਰ ਦੋ ਹੋਣਗੇ ਤੇ ਮਾੜੇ ਮਗਰ 10 ਬੰਦੇ, ਕਿਉਂਕਿ ਇਹੀ ਬਾਈ ਕਲਯੁੱਗ ਆ, ਇੱਥੇ ਮਾੜੇ ਦੀ ਸੁਣਵਾਈ ਆ, ਚੰਗੇ ਬੰਦੇ ਦੀ ਸੁਣਵਾਈ ਨਹੀਂ।